ਮੇਰੇ ਵੀਰੋ ਤੇ ਭੈਣੋ, ਅੱਜ ਪਹਿਲਾਂ ਤਾਂ ਦੀਵਾਲੀ ਦੀ ਬਹੁਤ ਬਹੁਤ ਵਧਾਈ ਹੋਏ ਤੁਹਾਨੂੰ। ਅੱਜ ਬੰਦੀ ਛੋੜ ਦਿਵਸ ਵੀ ਹੈ, ਉਹਦੀ ਵੀ ਬਹੁਤ ਵਧਾਈ ਹੋਏ। ਵਾਹਿਗੁਰੂ ਤੁਹਾਡੇ ਸਾਰੇ ਪਰਿਵਾਰਾਂ ਨੂੰ ਸੁਖੀ ਰੱਖਣ, ਤੁਸੀਂ ਖੁਸ਼ ਰਹੋ। ਔਰ ਆਹ ਜਿਹੜਾ ਬਿਮਾਰੀ ਚੱਲਦੀ ਆਈ ਹੈ, ਜਿਹਨੇ ਸਾਡੇ ਦੇਸ਼ ਨੂੰ ਹੁਣ ਤਕਰੀਬਨ ਸਾਲ ਹੋ ਚੱਲਿਆ, ਉਸ ਨੂੰ ਦੱਬ ਕੇ ਰੱਖਿਆ, ਉਸ ਤੋਂ ਵੀ ਤੁਸੀਂ ਆਪਣੇ ਪਰਿਵਾਰਾਂ ਨੂੰ ਬਚਾ ਕੇ ਰੱਖੋ। ਥੋੜ੍ਹਾ ਜਿਹਾ ਮੈਂ ਇਹਦੇ ਬਾਰੇ ਕਹਿਣਾ ਚਾਹੁੰਦਾ, ਹੈ ਤਾਂ ਖੁਸ਼ੀ ਦਾ ਦਿਹਾੜਾ, ਲੇਕਿਨ ਇਹ ਬਿਮਾਰੀ ਦਾ ਕੁਝ ਐਂ ਲੱਗਦਾ ਹੈ ਕਿ ਘਟ ਜਾਂਦੀ ਹੈ, ਫਿਰ ਵੱਧ ਜਾਂਦੀ ਹੈ, ਫਿਰ ਘਟ ਜਾਂਦੀ ਹੈ, ਇਹਨੂੰ ਸਪਾਈਕਸ ਕਹਿੰਦੇ ਨੇ। ਔਰ ਹੁਣ ਦੁਨੀਆ ਦੇ ਵਿੱਚ ਆਪਾਂ ਜਿਹੜੇ ਮੁਲਕਾਂ 'ਚ ਦੇਖ ਰਹੇ ਹਾਂ, ਸਪਾਈਕਸ ਵੱਧ ਰਹੀਆਂ ਨੇ। ਔਰ ਸਾਡੇ ਨੇੜੇ ਵੀ ਦਿੱਲੀ ਦੇਖ ਲਓ, ਦਿੱਲੀ ਬਿਲਕੁਲ ਥੱਲੇ ਆ ਗਿਆ ਸੀ, ਫਿਰ ਚੜ੍ਹ ਗਿਆ, ਅੱਜ 9000 ਦੇ ਕਰੀਬ ਉੱਥੇ ਕੇਸਿਸ ਨੇ। ਔਰ ਆਪਾਂ ਪੰਜਾਬ ਦੇ ਵਿੱਚ ਵੀ 400 ਤੇ ਆ ਗਏ ਸੀ ਔਰ ਅੱਜ 700 ਦੇ ਗੇੜ 'ਚ ਨੇ, ਔਰ ਕੁਝ ਸਾਡੀ ਮੌਤਾਂ ਹੋਈਆਂ ਨੇ ਉਰੇ। ਤਾਂ ਬੜੀ ਖੁਸ਼ੀ ਨਾਲ ਤੁਸੀਂ ਮਨਾਓ ਆਪਣੇ ਇਹ ਦੋਨੋਂ ਤਿਉਹਾਰਾਂ ਨੂੰ, ਲੇਕਿਨ ਬਚ ਕੇ ਰਹੋ ਔਰ ਆਪਣੇ ਜਿਹੜੇ ਜਿਹੜੇ ਤੁਹਾਨੂੰ ਦੱਸੇ ਨੇ ਡਾਕਟਰਾਂ ਨੇ, ਆਪਣੇ ਮਾਸਕ ਪਾਓ, ਸੋਸ਼ਲ ਡਿਸਟੈਂਸਿੰਗ ਰੱਖੋ, ਇਹ ਜ਼ਰੂਰੀ ਹੈ। ਮੈਂ ਜਾਣਦਾ ਜਦੋਂ ਤਿਉਹਾਰ ਹੁੰਦੇ ਨੇ ਬੜਾ ਮੁਸ਼ਕਲ ਹੁੰਦਾ ਹੈ, ਕੋਈ ਆ ਕੇ ਜੱਫੀ ਪਾ ਲੈਂਦਾ ਹੈ, ਕੋਈ ਹੱਥ ਮਿਲਾਉਣਾ ਚਾਹੁੰਦਾ ਹੈ, ਕੋਈ ਤੁਹਾਨੂੰ ਮਠਿਆਈ ਖਿਲਾਉਣਾ ਚਾਹੁੰਦਾ ਹੈ, ਲੇਕਿਨ ਇਸ ਤੋਂ ਬਚੋ, ਕਿਉਂਕਿ ਇਹਦੇ 'ਚ ਇਹ ਬਿਮਾਰੀ ਬੜੀ, ਹਾਲੇ ਦੁਨੀਆ ਨੂੰ ਪਤਾ ਹੀ ਨਹੀਂ ਲੱਗਿਆ, ਲੇਕਿਨ ਜੋ ਪਤਾ ਲੱਗ ਰਿਹਾ ਕਿ ਜਿਹੜੇ ਇੱਕ ਦੂਜੇ ਦੇ ਨੇੜੇ ਤੁਸੀਂ ਹੋਗੇ, ਉੱਥੋਂ ਵੱਧਦੀ ਹੈ। ਸੋ ਇਹ ਮੈਂ ਆਸ ਕਰਦਾ ਕਿ ਤੁਸੀਂ ਇਹ ਮੇਰੀ ਗੱਲ ਮੰਨੋਗੇ ਔਰ ਆਪਾਂ ਖੁਸ਼ੀਆਂ ਮਨਾਈਏ। ਇਹ ਬੜੇ ਔਖੀ ਘੜੀ ਦੇ ਵਿੱਚੋਂ ਆਪਣਾ ਪੰਜਾਬ ਲੰਘਿਆ, ਔਖੇ ਸਮੇਂ ਦੇ ਵਿੱਚੋਂ ਲੰਘਿਆ, ਬੜੇ ਕਰੋਨਾ ਦੇ ਕੇਸ ਹੋਏ ਨੇ, ਬੜੇ ਸਾਡੇ ਲੋਕ ਸਾਨੂੰ ਸਦਾ ਵਾਸਤੇ ਛੱਡ ਕੇ ਚਲੇ ਗਏ ਨੇ। ਔਰ ਮੈਂ ਚਾਹੁੰਦਾ ਕਿ ਆਹ ਕੰਮ ਫੇਰ ਬਿਲਕੁਲ ਖਤਮ ਹੋਵੇ ਔਰ ਇਹ ਕੰਮ ਨਾ ਸਾਡੇ ਪੰਜਾਬ ਦੇ ਵਿੱਚ ਆਵੇ। ਕਿਸਾਨਾਂ ਨੂੰ ਇਸ ਵੇਲੇ ਇਹ ਦੱਸਣਾ ਚਾਹੁੰਦਾ, ਪਹਿਲਾਂ ਤੁਹਾਨੂੰ ਵਧਾਈ ਹੋਵੇ। ਅੱਜ ਜਿਹੜਾ ਝੋਨੇ ਦਾ ਰਿਕਾਰਡ ਆਇਆ ਸਾਡਾ, ਇਹ ਪਹਿਲਾਂ ਕਦੇ ਇੰਨਾ ਝੋਨੇ ਦੀ ਪੈਦਾਵਾਰ ਨਹੀਂ ਹੋਈ ਸੀ। ਨਾਲੇ 2 ਲੱਖ ਕਿੱਲੇ ਝੋਨੇ ਤੋਂ ਨਿਕਲ ਕੇ ਕਪਾਹ 'ਚ ਗਏ ਨੇ, ਲੇਕਿਨ ਉਹਦੇ ਬਾਵਜੂਦ ਸਾਡੀ ਪੈਦਾਵਾਰ ਇੰਨੀ ਰਿਕਾਰਡ ਪੈਦਾਵਾਰ ਹੋਈ ਹੈ। ਤੁਹਾਡੀ ਹਿੰਮਤ ਹੈ, ਤੁਹਾਨੂੰ ਵਧਾਈ ਹੋਵੇ। ਔਰ ਦੇਸ਼ ਨੂੰ ਇਹ ਅੰਨ ਜਾਏਗਾ, ਜੋ ਦੇਸ਼ ਦੇ ਗਰੀਬ ਜਨਤਾ ਹੈ, ਜੋ PDS system, public distribution system ਦੇ ਅਧੀਨ ਨੇ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਜਾਏਗੀ ਤਾਂ ਕਿ ਉਹ ਆਪਣੇ ਟੱਬਰਾਂ ਨੂੰ ਪਾਲ ਸਕਣ। ਅੱਜ Children's Day ਵੀ ਹੈ, ਬੱਚਿਆਂ ਦਾ ਦਿਹਾੜਾ, ਜਿੱਥੇ ਸਾਰੀ ਦੁਨੀਆ ਦੇ ਵਿੱਚ ਬੱਚੇ ਨੂੰ ਜੋ ਸਾਡੇ, ਉਹਨਾਂ ਨੂੰ ਅਸੀਂ ਖੁਸ਼ੀਆਂ ਦੀ ਅਸੀਂ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਹੀ ਕਰ ਸਕਦੇ ਹਾਂ ਕਿ ਉਹ ਖੁਸ਼ ਰਹਿਣ, ਸੁਖੀ ਰਹਿਣ, ਅੱਛੇ ਪੜ੍ਹਨ, ਅੱਛੇ ਬਣਨ। ਇਹ ਉਹਨਾਂ ਦੇ ਇੱਕ Children's Day ਕਹਿੰਦੇ ਨੇ, ਇਹ ਸਾਰੀ ਦੁਨੀਆ ਮਨਾਉਂਦੀ ਹੈ। ਤਾਂ ਸਾਰੇ ਬੱਚਿਆਂ ਨੂੰ ਵੀ ਮੈਂ ਬਹੁਤ ਪਿਆਰ ਭੇਜਦਾ ਔਰ ਮੈਂ ਆਸ ਕਰਦਾ ਕਿ ਤੁਸੀਂ ਆਪਣੀ ਜ਼ਿੰਦਗੀਆਂ 'ਚ ਬਹੁਤ ਅੱਛੇ ਤੁਹਾਡੀ ਜ਼ਿੰਦਗੀਆਂ ਰਹਿਣ ਔਰ ਕੰਮ ਤੁਸੀਂ ਕਰੋ ਆਪਣੇ ਦੇਸ਼ ਵਾਸਤੇ ਔਰ ਆਪਣੇ ਪਿੰਡਾਂ ਔਰ ਆਪਣੇ ਸੂਬੇ ਵਾਸਤੇ। ਔਰ ਅੱਜ ਪੰਡਿਤ ਜਵਾਹਰ ਲਾਲ ਨਹਿਰੂ ਜੀ ਦਾ ਜਨਮ ਦਿਹਾੜਾ ਵੀ ਹੈ। ਪੰਡਿਤ ਜੀ, ਸਾਰੇ ਦੁਨੀਆ ਉਹਨਾਂ ਨੂੰ ਜਾਣਦੇ ਨੇ, ਸਾਰਾ ਇਤਿਹਾਸ ਉਹਨਾਂ ਦਾ ਲਿਖਿਆ ਹੋਇਆ ਹੈ। ਪੰਡਿਤ ਜੀ ਇੱਕ ਮਹਾਨ ਸ਼ਖਸੀਅਤ ਥੇ, ਜਿਸ ਪਰਿਵਾਰ ਨੇ, ਉਹਨਾਂ ਨੇ ਜਦੋਂ ਉਹ ਪੜ੍ਹ ਕੇ ਆਏ ਬਾਹਰੋਂ ਵਿਦੇਸ਼ਾਂ ਤੋਂ, ਜੇਲ੍ਹਾਂ ਕੱਟੀਆਂ ਬਹੁਤ ਉਹਨਾਂ ਨੇ। ਇਹ ਜਿਹੜੀ ਆਪਣੇ ਜੰਗ ਦੀ, ਆਜ਼ਾਦੀ ਦੀ ਲੜਾਈ ਸੀ, ਉਹਦੇ ਵਿੱਚ ਬਹੁਤ ਹਿੱਸਾ ਪਾਇਆ ਉਹਨਾਂ ਨੇ, ਕਿਤਾਬਾਂ ਉਹਦੇ 'ਚ ਲਿਖੀਆਂ ਨੇ। ਤੋ ਇਹ ਤਾਂ ਇੱਕ ਮਹਾਨ ਸ਼ਖਸੀਅਤ ਹੀ ਸੀ। ਸੋ ਉਹਨਾਂ ਨੂੰ ਵੀ ਆਪਾਂ ਨੂੰ ਯਾਦ ਰੱਖਣਾ ਚਾਹੀਦਾ ਹੈ। ਜਿਹੜੇ ਬੰਦੇ ਆਪਣੇ ਦੇਸ਼ ਵਾਸਤੇ ਆਪਣੀ ਜ਼ਿੰਦਗੀਆਂ ਦਿੰਦੇ ਨੇ, ਆਪਣੇ ਪਰਿਵਾਰਾਂ ਨੂੰ ਤਿਆਗਦੇ ਨੇ, ਜਿਹੜਾ ਕੁਛ ਆਪਣਾ ਕਰਦੇ ਨੇ ਆਪਣੇ ਦੇਸ਼ ਦੇ ਭਲਾਈ ਵਾਸਤੇ, ਉਹਨਾਂ ਨੂੰ ਆਪਾਂ ਹਰ ਵੇਲੇ ਯਾਦ ਰੱਖੀਏ। ਤੋ ਅੱਜ ਉਹਨਾਂ ਦਾ ਵੀ ਜਨਮ ਦਿਹਾੜਾ ਹੈ, Children's Day ਵੀ ਹੈ ਔਰ Diwali ਔਰ ਬੰਦੀ ਛੋੜ ਦਿਵਸ ਜੋ ਹੈ, ਇਹ ਸਾਰੀਆਂ ਚੀਜ਼ਾਂ ਆਪਾਂ ਮਨਾਈਏ ਔਰ ਯਾਦ ਰੱਖੀਏ ਇਹ ਦਿਨਾਂ ਨੂੰ, ਔਰ ਖੁਸ਼ੀਆਂ ਤੁਹਾਡੇ ਤੇ ਪੂਰੀਆਂ ਹੋਣ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਔਰ ਤੁਸੀਂ ਹਰ ਵੇਲੇ ਆਪਣੇ ਪੰਜਾਬ ਵਾਸਤੇ ਤੁਸੀਂ ਚੜ੍ਹਦੀਆਂ ਕਲਾ 'ਚ ਰਹੋ। ਬਹੁਤ ਤੁਹਾਡਾ ਸ਼ੁਕਰੀਆ, ਧੰਨਵਾਦ। ਜੈ ਹਿੰਦ।